ਮੈਂ ਰੇਂਜ ਇੰਸਪੈਕਟਰ ਜਲੰਧਰ, ਰੇਂਜ ਜਲੰਧਰ, ਸੜਕ ਸੁਰੱਖਿਆ ਫੋਰਸ। ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਆਪਣੇ ਭਾਈ ਸਾਹਿਬ ਦਾ ਕਿ ਇੱਕ ਪਰਸ ਲੋਸਟ ਹੋ ਗਿਆ ਸੀਗਾ ਤੇ ਜੋ ਕਿ ਡਿੱਗਿਆ, ਬਟ ਉਹ ਸਾਡੇ ਸਟਾਫ ਮੈਂਬਰ ਕੁਲਦੀਪ ਸਿੰਘ ਜਾ ਰਹੇ ਸੀ, ਉਹਨਾਂ ਨੂੰ ਮਿਲ ਗਿਆ। ਤੇ ਬਟ ਇਹਨਾਂ ਨੇ ਬਹੁਤ ਜਦੋਜਹਿਦ ਕਰਕੇ ਉਹਨਾਂ ਨੂੰ ਵਾਪਸ ਕਰਨ ਦੀ ਕੋਸ਼ਿਸ਼ ਲਈ ਇਹਨਾਂ ਨਾਲ ਤਾਲਮੇਲ ਕੀਤਾ, ਜਿਹਦੇ ਵਿੱਚ ਇਹਨਾਂ ਦੇ ਕੋਈ ਵਿਦੇਸ਼ ਦੇ ਜ਼ਰੂਰੀ ਕਾਗਜ਼ਾਤ ਸੀਗੇ, ਜਿਨ੍ਹਾਂ ਦੇ ਵਿੱਚ ਕੁਝ ਇਹਨਾਂ ਦੇ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ ਤੇ ਵਿਦੇਸ਼ ਦੇ ਜਿਹੜੇ ਕਿ ਜ਼ਰੂਰੀ ਕਾਗਜ਼ਾਤ ਤੇ ਇਮੀਗ੍ਰੇਸ਼ਨ ਕਾਰਡ ਵਗੈਰਾ ਵੀ ਸੀਗੇ, ਜਿਹੜੇ ਕਿ ਬਹੁਤ ਇੰਪੋਰਟੈਂਟ ਹੈ ਤੇ ਲੋਸਟ ਹੋਣ ਤੋਂ ਬਾਅਦ ਮਿਲਣੇ ਵੀ ਬੜੇ ਔਖੇ ਹੁੰਦੇ ਆ। ਤੇ ਅੱਜ ਅਸੀਂ ਇਹਨਾਂ ਨੂੰ ਆਪਣੇ ਦਫ਼ਤਰ ਵਿਖੇ ਬੁਲਾਇਆ ਤੇ ਅਸੀਂ ਇਹਨਾਂ ਦੇ ਹੈਂਡਓਵਰ ਕੀਤਾ। ਇਸ ਕਰਕੇ ਇਹਨਾਂ ਨੇ ਕੁਲਦੀਪ ਸਿੰਘ, ਜਿਨ੍ਹਾਂ ਨੇ ਇਹਨਾਂ ਨਾਲ ਤਾਲਮੇਲ ਕੀਤਾ, ਉਹਨਾਂ ਦਾ ਵੀ ਬੜਾ ਧੰਨਵਾਦ ਕੀਤਾ ਤੇ ਇਹਨਾਂ ਨੇ SSF ਨੂੰ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਕਿ ਬਿਨਾਂ ਕਿਸੇ ਜਦੋਜਹਿਦ ਕੀਤਾ ਇਹਨਾਂ ਨੂੰ ਤੇ ਬਿਲਕੁਲ ਆਰਾਮ ਦੇ ਨਾਲ ਇਹਨਾਂ ਦੀ ਚੀਜ਼ ਜੋ ਕਿ ਗੁੰਮ ਹੋਈ ਸੀ ਮਿਲ ਗਈ ਹੈ। ਤੇ ਇਸ ਕਰਕੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਪੂਰੇ ਵਿਸ਼ਵਾਸ ਦੇ ਨਾਲ ਸਾਡੇ ਕੋਲ ਆਏ ਤੇ ਇਹਨਾਂ ਨੇ ਹਰ ਚੀਜ਼ ਸਾਡੇ ਕੋਲੋਂ ਪ੍ਰੋਪਰ ਜੋ ਜਿਸ ਕੰਡੀਸ਼ਨ ਵਿੱਚ ਸੀ ਉਸੇ ਕੰਡੀਸ਼ਨ ਵਿੱਚ ਵਾਪਸ ਪਾਈ।
ਤੇ SSF ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਜਲਦੀ ਸਾਰਾ ਕੁਛ ਤੇ ਹੈਂਡਓਵਰ ਕਰ ਦਿੱਤਾ।